ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਇਸ ਸਮੇਂ ਅਸੀਂ ਖੜੇ ਹਾਂ ਜੀ ਮੂਸੇ ਪਿੰਡ ਦੇ ਵਿੱਚ। ਜਦੋਂ ਤੋਂ ਇਸ ਘਰ ਦੇ ਵਿੱਚ ਫਿਰ ਤੋਂ ਖੁਸ਼ੀਆਂ ਪਰਤੀਆਂ ਨੇ, ਉਦੋਂ ਤੋਂ ਜਿਹੜੇ ਫੈਨ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਆ। ਵੀਰ ਹੁਣੀ ਪਹੁੰਚੇ ਨੇ, ਸਾਈਕਲਾਂ ਦੇ ਉੱਪਰ ਆਏ ਨੇ, ਕਾਫੀ ਦੂਰ ਤੋਂ ਆਏ ਨੇ, ਗੱਲਬਾਤ ਕਰ ਲੈਂਦੇ ਆ। ਵੀਰੇ, ਪਹਿਲਾਂ ਤਾਂ ਏਰੀਆ ਦੱਸੋ, ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ?
ਜੀਰਾ ਏਰੀਆ, ਉਹਦੇ ਨਾਲ ਸਾਡਾ ਪਿੰਡ ਆ ਜੀ ਮਲਸੀਆਂ ਕਲਾਂ।
ਅੱਛਾ ਵੀਰੇ, ਕਿੰਨੇ ਕੁ ਕਿਲੋਮੀਟਰ ਦੂਰ ਹੈ ਇੱਥੋਂ?
ਹਾਂ, ਅੰਮ੍ਰਿਤਸਰ। ਇੱਥੋਂ ਤੁਸੀਂ ਘੱਟੋ ਘੱਟ ਡੇਢ ਸੌ ਕਿਲੋਮੀਟਰ ਹੈ ਜੀ।
ਡੇਢ ਸੌ ਕਿਲੋਮੀਟਰ ਤੋਂ ਸਾਈਕਲ ਤੇ ਸਪੈਸ਼ਲ ਆਏ ਹੋ ਵੀਰੇ?
ਹਾਂਜੀ, ਸਪੈਸ਼ਲ ਆਏ ਆ ਅਸੀਂ।
ਹੂੰ
ਹੋਰ ਵੀ ਆ ਪਲਾਨ ਆ ਸਾਡਾ, ਘੁੰਮ ਰਹੇ ਸੀ ਵਾਰੀ ਸਾਰੇ ਪੰਜਾਬ ਦੇ ਵਿੱਚ ਹੀ, ਸ- ਮਾਲਵੇ ਸਾਈਡ ਤੇ ਫਿਰ ਇਹ ਮੂਸਾ ਰਾ- ਰਾਹ ਦੇ ਵਿੱਚ ਪੈਂਦਾ, ਫਿਰ ਇਸ ਕਰਕੇ ਅਸੀਂ ਕਿਹਾ ਵੀ ਵੇਖ ਕੇ ਚੱਲੀਏ, ਬਹੁਤ ਫੇਮਸ ਜਗ੍ਹਾ।
ਜੀ। ਹੂੰ ਅੱਛਾ ਜੀ। ਨਹੀਂ, ਅਹ, ਘਰੋਂ ਕਦੋਂ ਤੁਰੇ ਸੀ ਤੇ ਇੱਥੇ ਹੁਣ ਜਿਵੇਂ ਪਹੁੰਚੇ ਹੋ ਅੱਜ, ਘਰੋਂ ਘਰੋਂ ਕਦੋਂ ਤੁਰੇ ਸੀ, ਕਿੰਨੇ ਵਜੇ?
ਪਰਸੋਂ ਦੇ ਤੁਰੇ ਆ ਜੀ। ਹਾਂਜੀ।
ਅੱਛਾ ਜੀ, ਫਿਰ ਉੱਥੋਂ ਸਿੱਧਾ ਇੱਥੇ ਆਏ ਹੋ ਜਾਂ ਪਹਿਲਾਂ ਕਿਤੇ ਹੋਰ ਗਏ ਸੀ?
ਨਹੀਂ, ਰਾਤ ਪਹਿਲਾਂ ਕੱਲ ਰਾਤ ਉੱਥੇ ਮੁਕਤਸਰ ਰਹੇ, ਉੱਥੇ ਸਟੇ ਸਾਡਾ, ਉੱਥੇ ਗੁਰਦੁਆਰੇ ਵੇਖਿਆ।
ਅੱਛਾ ਜੀ।
ਅੱਜ ਸਵੇਰ ਸਾਬੋ ਕੀ ਤਲਵੰਡੀ ਆਏ ਆ।
ਹੂੰ
ਹੁਣ ਰਾਹ ਦੇ ਵਿੱਚ ਇਹ ਪੈਂਦਾ ਮਾਨਸਾ ਦੇ ਕੋਲੇ, ਇਹ ਵੇਖ ਕੇ ਹੁਣ ਸਿੱਧਾ ਬਰਨਾਲੇ ਨੂੰ ਚੱਲੇ ਆ, ਨਾਲ ਸਾਈਕਲਿੰਗ, ਨਾਲ ਇੰਜੋਏ, ਨਾਲ ਸਾਰਾ ਕੁਝ।
ਜੀ। ਹੂੰ ਅੱਛਾ ਵੀਰੇ, ਸਿੱਧੂ ਦੇ ਗਾਣੇ ਕਿੰਨਾ ਕੁ ਸੁਣਦੇ ਹੋ, ਕਦੋਂ ਤੋਂ ਸੁਣਦੇ ਆ ਆ ਰਹੇ ਹੋ ਗਾਣੇ?
ਜਦੋਂ ਦਾ ਪਹਿਲਾ ਗਾਣਾ ਆਇਆ ਜੀ, ਜੀ ਵੈਗਨ ਜੀ, ਉਦੋਂ ਦੇ ਸਾਰੇ ਮੁੰਡੇ ਉਦੋਂ ਤੇ ਸੁਣਦੇ ਆ।
ਹੂੰ ਅੱਛਾ ਜੀ। ਹੂੰ ਹੋਰ ਸਿੰਗਰ ਦੇ ਵੀ ਸੁਣਦੇ ਹੋ ਜਾਂ ਇਕੱਲੇ ਸਿੱਧੂ ਦੇ ਫੈਨ ਹੋ?
ਹਾਂਜੀ, ਸਾਰੇ। ਨਹੀਂ, ਪਹਿਲਾਂ ਸੁਣਦੇ ਸੀਗੇ, ਹੁਣ ਜ਼ਿਆਦਾ ਵਧੀਆ ਇਹ ਲੱਗਦਾ, ਜਿਵੇਂ ਆਮ ਤੌਰ ਤੇ ਜਿਵੇਂ ਕਹਿ ਦਈਏ ਵੀ ਮੈਂ ਇਹਦੇ ਸੰਨ ਗਾਣੇ ਸੁਣਦਾ ਜੀ, ਉਵੇਂ ਸਾਰੇ ਸਿੱਧੂ ਮੂਸੇਵਾਲੇ ਦੇ ਸੁਣਦੇ, ਵਧੀਆ ਗਾਣੇ ਆ।
ਹੂੰ ਬਾਈ ਨਾਲ ਕਦੇ ਮੁਲਾਕਾਤ ਦਾ ਕੋਈ ਸਬੱਬ ਬਣਿਆ ਜਾਂ ਕਦੇ ਕੋਈ ਸ਼ੋਅ ਦੇਖਿਆ ਸੀ ਲਾਈਵ ਬਾਈ ਦਾ?
ਇੱਕ ਵਾਰੀ ਮੁਲਾਕਾਤ ਕਰਕੇ ਗਏ ਆ, ਉਦੋਂ ਆਹ ਕੋਠੀ ਬਣਦੀ ਪਈ ਸੀ, ਪੁਰਾਣੇ ਘਰ ਦੇ ਵਿੱਚ ਸੀਗੇ ਤੇ ਉਹ ਉਦੋਂ ਮਿਲੇ ਹੈ ਉਹਨਾਂ ਨੂੰ ਇੱਕ ਵਾਰੀ।
ਅੱਛਾ ਅੱਛਾ। ਕਿਵੇਂ ਦਾ ਸੁਭਾਅ ਸੀ ਬਾਈ ਦਾ, ਕਿਵੇਂ ਮੁਲਾਕਾਤ ਹੋਈ ਸੀ, ਕਿਸ ਤਰੀਕੇ ਦਾ ਵਿਵਹਾਰ ਸੀਗਾ?
ਬਹੁਤ ਵਧੀਆ, ਬਹੁਤ ਚੰਗੇ ਇਨਸਾਨ ਆ ਜੀ, ਜਿਵੇਂ ਦੇ ਹੋਣੇ ਚਾਹੀਦੇ ਆ।
ਹੂੰ ਹੂੰ
ਵੈਲ ਪਰਸਨ, ਪੂਰੀ ਇੱਜ਼ਤ ਦਾ ਪਤਾ ਬੰਦੇ ਨਾਲ ਕਿਹਦੇ ਨਾਲ ਕਿਹਦੇ ਨਾਲ ਕਿਹੋ ਜਿਹੀ ਗੱਲ ਕਰਨੀ ਆ।
ਹੂੰ
ਤੇ ਉਹ ਪੁਰਾਣੇ ਘਰ ਦੇ ਵਿੱਚ ਸੀਗੇ ਉਦੋਂ, ਇਹ ਕਾਫੀ ਟਾਈਮ ਦੀ ਗੱਲ ਹੈ ਜੀ।
ਅੱਛਾ ਜੀ। ਹੂੰ ਤਾਂ ਵੀਰੇ, ਹੁਣ ਜਦੋਂ ਆਏ ਹੋ, ਜਿਵੇਂ ਨਾ ਦੁਬਾਰੇ ਆਏ ਹੋ, ਹੁਣ ਬਾਈ ਤਾਂ ਹੈ ਨਹੀਂਗਾ, ਚਲੋ ਘਰ ਦੇ ਵਿੱਚ ਫਿਰ ਤੋਂ ਖੁਸ਼ੀਆਂ ਪਰਤ ਆਈਆਂ ਨੇ, ਨਿੱਕਾ ਮੂਸੇਵਾਲਾ ਆਇਆ, ਪਰ ਜ਼ਰੂਰ ਉਹ ਚੀਜ਼ਾਂ ਮਾਈਂਡ ਦੇ ਵਿੱਚ ਆ ਰਹੀਆਂ ਹੋਣਗੀਆਂ ਜਦੋਂ ਪਹਿਲੀ ਵਾਰ ਆਏ ਸੀਗੇ, ਉਦੋਂ ਦਾ ਮਾਹੌਲ ਜਿਹੜਾ ਉਹ ਦਿਮਾਗ 'ਚ ਚੀਜ਼ਾਂ ਘੁੰਮ ਰਹੀਆਂ ਹੋਣਗੀਆਂ।
ਹਾਂਜੀ। ਹਾਂ, ਇਹ ਲੱਗਣ ਡਿਆ ਨਾ ਵੀ ਹੁਣ ਜਿਵੇਂ ਆ ਹਵੇਲੀ ਆ ਉਹਨਾਂ ਨੇ ਬਣਾਈ ਆ, ਤਿਆਰ ਕੀਤੀ ਆ, ਉਹ ਆਪ ਤਾਂ ਹੈਗੇ ਨੀਗੇ, ਉਹਨਾਂ ਦੇ ਗਾਣੇ ਆ ਜਾਂ ਹੁਣ ਉਹਨਾਂ ਦੇ ਦੁਬਾਰਾ ਖੁਸ਼ੀ ਆਈ ਆ।
ਹੂੰ ਹੂੰ
ਜਦੋਂ ਪਹਿਲਾਂ ਇਹ ਉਦੋਂ ਸਪੈਸ਼ਲ ਇਹ ਵੀ ਸਿੱਧੂ ਮੂਸੇਵਾਲੇ ਨੂੰ ਮਿਲ ਕੇ ਆਉਣਾ, ਹੁਣ ਤਾਂ ਮਤਲਬ ਉਹਨਾਂ ਦੇ ਜਿਹੜੇ ਕੰਮ ਆ ਉਹ ਵੀ ਵੇਖਣ ਆਏ ਆ ਜੋ ਉਹਨਾਂ ਨੇ ਕਮਾਇਆ ਵਾ।
ਹੂੰ ਬਿਲਕੁਲ ਬਿਲਕੁਲ। ਤਾਂ ਵੀਰੇ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਬਾਈ ਹੁਣੀ ਸਪੈਸ਼ਲ ਜੀਰੇ ਤੋਂ ਆਏ ਨੇ। ਤਾਂ ਜਿਵੇਂ ਬਾਈ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੀ ਘੁੰਮ ਰਹੇ ਸੀ, ਤਾਂ ਇਹਦੀ ਵੀ ਇੱਕ ਬਾਈ ਉਹਨਾਂ ਦੇ ਦਿਲ ਦੇ ਵਿੱਚ ਤਮੰਨਾ ਸੀ ਕਿ ਇੱਥੇ ਵੀ ਜ਼ਰੂਰ ਜਾਣਾ। ਤੇ ਬਾਈ ਉਹਨਾਂ ਦੇ ਵਾਂਗ ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਲਗਾਤਾਰ ਇੱਥੇ ਆ ਰਹੇ ਆ, ਘਰ ਦੇ ਵਿੱਚ ਖੁਸ਼ੀਆਂ ਪਰਤੀਆਂ ਨੇ। ਪਹਿਲਾਂ ਜਦੋਂ ਲੋਕ ਆਉਂਦੇ ਥੋੜਾ ਜਿਹਾ ਭਾਵੁਕ ਮਨ ਹੁੰਦਾ ਸੀ, ਪਰ ਹੁਣ ਇੱਕ ਖੁਸ਼ੀਆਂ ਵਾਲਾ ਮਾਹੌਲ ਜ਼ਰੂਰ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦਿਖਾਇਆ ਕਿ ਕਿਵੇਂ ਇੱਥੇ ਹੋਲੀ ਵੀ ਮਨਾਈ ਗਈ ਆ, ਦੀਵਾਲੀ ਵੀ ਮਨਾਈ ਗਿਆ, ਤੇ ਜ਼ਰੂਰ ਇਹ ਜਿਹੜੀਆਂ ਖੁਸ਼ੀਆਂ ਨੇ ਇਸੇ ਤਰੀਕੇ ਬਰਕਰਾਰ ਰਹਿਣ। ਤੇ ਹੁਣ ਜਿਹੜੇ ਫੈਨ ਨੇ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਇੱਥੇ ਪਹੁੰਚ ਰਹੇ, ਤੇ ਹਰ ਕੋਈ ਨਿੱਕੇ ਮੂਸੇਵਾਲੇ ਦੇ ਇੱਕ ਝਲਕ ਪਾਉਣ ਦੇ ਲਈ ਬੇਤਾਬ ਹੈ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖਦਲੇ, ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਇਸ ਸਮੇਂ ਅਸੀਂ ਖੜੇ ਹਾਂ ਜੀ ਮੂਸੇ ਪਿੰਡ ਦੇ ਵਿੱਚ। ਜਦੋਂ ਤੋਂ ਇਸ ਘਰ ਦੇ ਵਿੱਚ ਫਿਰ ਤੋਂ ਖੁਸ਼ੀਆਂ ਪਰਤੀਆਂ ਨੇ, ਉਦੋਂ ਤੋਂ ਜਿਹੜੇ ਫੈਨ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਆ।
ਵੀਰ ਹੁਣੀ ਪਹੁੰਚੇ ਨੇ, ਸਾਈਕਲਾਂ ਦੇ ਉੱਪਰ ਆਏ ਨੇ, ਕਾਫੀ ਦੂਰ ਤੋਂ ਆਏ ਨੇ, ਗੱਲਬਾਤ ਕਰ ਲੈਂਦੇ ਆ। ਵੀਰੇ, ਪਹਿਲਾਂ ਤਾਂ ਏਰੀਆ ਦੱਸੋ ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ?
ਜੀਰਾ ਏਰੀਆ, ਉਹਦੇ ਨਾਲ ਸਾਡਾ ਪਿੰਡ ਆ ਜੀ ਮਲਸੀਆਂ ਕਲਾਂ, ਹਾਂ, ਅੰਮ੍ਰਿਤਸਰ।
ਅੱਛਾ ਵੀਰੇ, ਕਿੰਨੇ ਕਿਲੋਮੀਟਰ ਦੂਰ ਹੈ ਇੱਥੋਂ?
ਇੱਥੋਂ ਤੁਸੀਂ ਘੱਟੋ ਘੱਟ ਡੇਢ ਸੌ ਕਿਲੋਮੀਟਰ ਹੈ ਜੀ।
ਡੇਢ ਸੌ ਕਿਲੋਮੀਟਰ ਤੋਂ ਸਾਈਕਲ ਤੇ ਸਪੈਸ਼ਲ ਆਏ ਹੋ ਵੀਰੇ?
ਹਾਂਜੀ, ਸਪੈਸ਼ਲ ਆਏ ਆ ਅਸੀਂ।
ਹੂੰ
ਹੋਰ ਵੀ ਆ ਪਲਾਨ ਆ ਸਾਡਾ, ਘੁੰਮ ਰਹੇ ਸੀ ਵਾਰੀ ਸਾਰੇ ਪੰਜਾਬ ਦੇ ਵਿੱਚ ਹੀ, ਸ- ਮਾਲਵੇ ਸਾਈਡ ਤੇ ਫਿਰ ਇਹ ਮੂਸਾ ਰਾ- ਰਾਹ ਦੇ ਵਿੱਚ ਪੈਂਦਾ, ਫਿਰ ਇਸ ਕਰਕੇ ਅਸੀਂ ਕਿਹਾ ਵੀ ਵੇਖ ਕੇ ਚੱਲੀਏ, ਬਹੁਤ ਫੇਮਸ ਜਗ੍ਹਾ।
ਜੀ। ਹੂੰ ਅੱਛਾ ਜੀ। ਨਹੀਂ, ਘਰੋਂ ਕਦੋਂ ਤੁਰੇ ਸੀ ਤੇ ਇੱਥੇ ਹੁਣ ਜਿਵੇਂ ਪਹੁੰਚੇ ਹੋ ਅੱਜ, ਘਰੋਂ ਘਰੋਂ ਕਦੋਂ ਤੁਰੇ ਸੀ, ਕਿੰਨੇ ਵਜੇ?
ਪਰਸੋਂ ਦੇ ਤੁਰੇ ਆ ਜੀ। ਹਾਂਜੀ।
ਅੱਛਾ ਜੀ, ਫਿਰ ਉੱਥੋਂ ਸਿੱਧਾ ਇੱਥੇ ਆਏ ਹੋ ਜਾਂ ਪਹਿਲਾਂ ਕਿਤੇ ਹੋਰ ਗਏ ਸੀ?
ਨਹੀਂ, ਰਾਜ ਪਹਿਲਾਂ ਕੱਲ ਰਾਤ ਉੱਥੇ ਮੁਕਤਸਰ ਰਹੇ, ਉੱਥੇ ਸਟੇ ਸਾਡਾ, ਉੱਥੇ ਗੁਰਦੁਆਰੇ ਵੇਖਿਆ।
ਅੱਛਾ ਜੀ।
ਅੱਜ ਸਵੇਰ ਸਾਬੋ ਕੀ ਤਲਵੰਡੀ ਆਏ ਆ।
ਹੂੰ
ਹੁਣ ਰਾਹ ਦੇ ਵਿੱਚ ਇਹ ਪੈਂਦਾ ਮਾਨਸਾ ਦੇ ਕੋਲੇ, ਇਹ ਵੇਖ ਕੇ ਹੁਣ ਸਿੱਧਾ ਬਰਨਾਲੇ ਨੂੰ ਚੱਲੇ ਆ, ਨਾਲ ਸਾਈਕਲਿੰਗ, ਨਾਲ ਇੰਜੋਏ, ਨਾਲ ਸਾਰਾ ਕੁਝ।
ਜੀ। ਹੂੰ ਅੱਛਾ ਵੀਰੇ, ਸਿੱਧੂ ਦੇ ਗਾਣੇ ਕਿੰਨਾ ਕੁ ਸੁਣਦੇ ਹੋ, ਕਦੋਂ ਤੋਂ ਸੁਣਦੇ ਆ ਰਹੇ ਹੋ ਗਾਣੇ?
ਜਦੋਂ ਦਾ ਪਹਿਲਾ ਗਾਣਾ ਆਇਆ ਜੀ ਜੀ ਵੈਗਨ ਜੀ, ਉਦੋਂ ਦੇ ਸਾਰੇ ਮੁੰਡੇ ਉਦੋਂ ਤੇ ਸੁਣਦੇ ਆ ਸਾਰੇ।
ਹੂੰ ਅੱਛਾ ਜੀ। ਹੂੰ ਹੋਰ ਸਿੰਗਰ ਦੇ ਵੀ ਸੁਣਦੇ ਹੋ ਜਾਂ ਇਕੱਲੇ ਸਿੱਧੂ ਦੇ ਫੈਨ ਹੋ?
ਨਹੀਂ, ਪਹਿਲਾਂ ਸੁਣਦੇ ਸੀਗੇ, ਹੁਣ ਜ਼ਿਆਦਾ ਵਧੀਆ ਇਹ ਲੱਗਦਾ ਜਿਵੇਂ ਆਮ ਤੌਰ ਤੇ ਜਿਵੇਂ ਕਹਿ ਦਈਏ ਵੀ ਮੈਂ ਇਹਦੇ ਸੰਨ ਗਾਣੇ ਸੁਣਦਾ ਜੀ, ਉਵੇਂ ਸਾਰੇ ਸਿੱਧੂ ਮੂਸੇਵਾਲੇ ਦੇ ਸੁਣਦੇ, ਵਧੀਆ ਗਾਣੇ ਆ।
ਹੂੰ ਬਾਈ ਨਾਲ ਕਦੇ ਮੁਲਾਕਾਤ ਦਾ ਕੋਈ ਸਬੱਬ ਬਣਿਆ ਜਾਂ ਕਦੇ ਕੋਈ ਸ਼ੋਅ ਦੇਖਿਆ ਸੀ ਲਾਈਵ ਬਾਈ ਦਾ?
ਇੱਕ ਵਾਰੀ ਮੁਲਾਕਾਤ ਕਰਕੇ ਗਏ ਆ, ਉਦੋਂ ਆਹ ਕੋਠੀ ਬਣਦੀ ਪਈ ਸੀ, ਪੁਰਾਣੇ ਘਰ ਦੇ ਵਿੱਚ ਸੀਗੇ ਤੇ ਉਹ ਉਦੋਂ ਮਿਲੇ ਹੈ ਉਹਨਾਂ ਨੂੰ ਇੱਕ ਵਾਰੀ।
ਅੱਛਾ ਅੱਛਾ। ਕਿਵੇਂ ਦਾ ਸੁਭਾਅ ਸੀ ਬਾਈ ਦਾ, ਕਿਵੇਂ ਮੁਲਾਕਾਤ ਹੋਈ ਸੀ, ਕਿਸ ਤਰੀਕੇ ਦਾ ਵਿਵਹਾਰ ਸੀਗਾ?
ਬਹੁਤ ਵਧੀਆ, ਬਹੁਤ ਚੰਗੇ ਇਨਸਾਨ ਆ ਜੀ, ਜਿਵੇਂ ਦੇ ਹੋਣੇ ਚਾਹੀਦੇ ਆ।
ਹੂੰ ਹੂੰ
ਵੈਲ ਪਰਸਨ, ਪੂਰੀ ਇੱਜ਼ਤ ਦਾ ਪਤਾ ਬੰਦੇ ਨਾਲ ਕਿਹਦੇ ਨਾਲ ਕਿਹਦੇ ਨਾਲ ਕਿਹੋ ਜਿਹੀ ਗੱਲ ਕਰਨੀ ਹੈ।
ਹੂੰ
ਤੇ ਉਹ ਪੁਰਾਣੇ ਘਰ ਦੇ ਵਿੱਚ ਸੀਗੇ ਉਦੋਂ, ਇਹ ਕਾਫੀ ਟਾਈਮ ਦੀ ਗੱਲ ਹੈ ਜੀ।
ਅੱਛਾ ਜੀ। ਹੂੰ ਤਾਂ ਵੀਰੇ, ਹੁਣ ਜਦੋਂ ਆਏ ਹੋ ਜਿਵੇਂ ਨਾ ਦੁਬਾਰੇ ਆਏ ਹੋ, ਹੁਣ ਬਾਈ ਤਾਂ ਹੈ ਨਹੀਂਗਾ, ਚਲੋ ਘਰ ਦੇ ਵਿੱਚ ਫਿਰ ਤੋਂ ਖੁਸ਼ੀਆਂ ਪਰਤ ਆਈਆਂ ਨੇ, ਨਿੱਕਾ ਮੂਸੇਵਾਲਾ ਆਇਆ, ਪਰ ਜ਼ਰੂਰ ਉਹ ਚੀਜ਼ਾਂ ਮਾਈਂਡ ਦੇ ਵਿੱਚ ਆ ਰਹੀਆਂ ਹੋਣਗੀਆਂ ਜਦੋਂ ਪਹਿਲੀ ਵਾਰ ਆਏ ਸੀਗੇ, ਉਦੋਂ ਦਾ ਮਾਹੌਲ ਜਿਹੜਾ ਉਹ ਦਿਮਾਗ 'ਚ ਚੀਜ਼ਾਂ ਘੁੰਮ ਰਹੀਆਂ ਹੋਣਗੀਆਂ।
ਹਾਂਜੀ। ਹਾਂ, ਇਹ ਲੱਗਣ ਡਿਆ ਨਾ ਵੀ ਹੁਣ ਜਿਵੇਂ ਆ ਹਵੇਲੀ ਆ ਉਹਨਾਂ ਨੇ ਬਣਾਈ ਆ, ਤਿਆਰ ਕੀਤੀ ਆ, ਉਹ ਆਪ ਤਾਂ ਹੈਗੇ ਨੀਗੇ, ਉਹਨਾਂ ਦੇ ਗਾਣੇ ਆ ਜਾਂ ਹੁਣ ਉਹਨਾਂ ਦੇ ਦੁਬਾਰਾ ਖੁਸ਼ੀ ਆਈ ਆ।
ਹੂੰ ਹੂੰ
ਜਦੋਂ ਪਹਿਲਾਂ ਇਹ ਉਦੋਂ ਸਪੈਸ਼ਲ ਇਹ ਵੀ ਸਿੱਧੂ ਮੂਸੇਵਾਲੇ ਨੂੰ ਮਿਲ ਕੇ ਆਉਣਾ, ਹੁਣ ਤਾਂ ਮਤਲਬ ਉਹਨਾਂ ਦੇ ਜਿਹੜੇ ਕੰਮ ਆ ਉਹ ਵੀ ਵੇਖਣ ਆਏ ਆ ਜੋ ਉਹਨਾਂ ਨੇ ਕਮਾਇਆ ਵਾ।
ਹੂੰ ਬਿਲਕੁਲ ਬਿਲਕੁਲ। ਤਾਂ ਵੀਰੇ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਬਾਈ ਹੁਣੀ ਸਪੈਸ਼ਲ ਜੀਰੇ ਤੋਂ ਆਏ ਨੇ। ਤਾਂ ਜਿਵੇਂ ਬਾਈ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੀ ਘੁੰਮ ਰਹੇ ਸੀ, ਤਾਂ ਇਹਦੀ ਵੀ ਇੱਕ ਬਾਈ ਉਹਨਾਂ ਦੇ ਦਿਲ ਦੇ ਵਿੱਚ ਤਮੰਨਾ ਸੀ ਕਿ ਇੱਥੇ ਵੀ ਜ਼ਰੂਰ ਜਾਣਾ, ਤੇ ਬਾਈ ਉਹਨਾਂ ਦੇ ਵਾਂਗ ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਲਗਾਤਾਰ ਇੱਥੇ ਆ ਰਹੇ ਆ। ਘਰ ਦੇ ਵਿੱਚ ਖੁਸ਼ੀਆਂ ਪਰਤੀਆਂ ਨੇ। ਪਹਿਲਾਂ ਜਦੋਂ ਲੋਕ ਆਉਂਦੇ ਥੋੜਾ ਜਿਹਾ ਭਾਵੁਕ ਮਨ ਹੁੰਦਾ ਸੀ, ਪਰ ਹੁਣ ਇੱਕ ਖੁਸ਼ੀਆਂ ਵਾਲਾ ਮਾਹੌਲ ਜ਼ਰੂਰ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦਿਖਾਇਆ ਕਿ ਕਿਵੇਂ ਇੱਥੇ ਹੋਲੀ ਵੀ ਮਨਾਈ ਗਈ ਆ, ਦੀਵਾਲੀ ਵੀ ਮਨਾਈ ਗਿਆ, ਤੇ ਜ਼ਰੂਰ ਇਹ ਜਿਹੜੀਆਂ ਖੁਸ਼ੀਆਂ ਨੇ ਇਸੇ ਤਰੀਕੇ ਬਰਕਰਾਰ ਰਹਿਣ। ਤੇ ਹੁਣ ਜਿਹੜੇ ਫੈਨ ਨੇ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਇੱਥੇ ਪਹੁੰਚ ਰਹੇ, ਤੇ ਹਰ ਕੋਈ ਨਿੱਕੇ ਮੂਸੇਵਾਲੇ ਦੇ ਇੱਕ ਝਲਕ ਪਾਉਣ ਦੇ ਲਈ ਬੇਤਾਬ ਹੈ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖਦਲੀ।